ਪੁਲਿਸ ਨੇ ਖੰਨਾ ਐਨਕਾਊਂਟਰ ਤੇ ਗੈਂਗ ਵਾਰ ਦੇ ਸਬੰਧ ਦੇ ਵਿੱਚ ਹੁਣ ਤੱਕ ਪੰਜ ਅਪਰਾਧੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਹਨਾਂ ਦੇ ਵਿੱਚ ਗੈਂਗਸਟਰ ਗਗਨਦੀਪ ਸਿੰਘ ਉਰਫ ਰਾਵਣ ਵੀ ਸ਼ਾਮਲ ਹੈ, ਜੋ ਮੁਕਾਬਲੇ ਤੋਂ ਬਾਅਦ ਫੜਿਆ ਗਿਆ ਸੀ। ਪੁਲਿਸ ਨੇ ਦੋ ਪਿਸਟਲ ਬਰਾਮਦ ਕੀਤੇ ਨੇ, ਇੱਕ ਸਕਾਰਪੀਓ ਕਾਰ ਬਰਾਮਦ ਕੀਤੀ ਹੈ। ਐਸਪੀ ਪਵਨੀਤ ਚੌਧਰੀ ਨੇ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਮੁਲਜ਼ਮਾਂ ਦੀ ਜਿਹੜੀ ਹੈ ਪ੍ਰਭਜੋਤ ਸਿੰਘ ਉਰਫ ਸਫੀ ਵਾਸੀ ਪਿੰਡ ਰੰਧਾਵਾ ਸ਼ਾਮਿਲ ਹੈ, ਜੋ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਬਦਨਾਮ ਗੈਂਗਸਟਰ ਸੁਖਵੀਰ ਪੁੱਚਾ ਗੈਂਗ ਦਾ ਮੈਂਬਰ ਹੈ। ਇਸ ਤੋਂ ਇਲਾਵਾ ਗੈਂਗਸਟਰ ਰਾਵਣ ਦੇ ਨਾਲ ਉਸਦੇ ਤਿੰਨ ਸਾਥੀਆਂ ਅਮਰਦੇਸ਼ ਉਰਫ ਗੈਰੀ, ਪਵਨਦੀਪ ਉਰਫ ਲਵੀ ਵਾਸੀ ਕੋਕਰੀ ਕਲਾਂ ਮੋਗਾ ਅਤੇ ਗੁਰਪ੍ਰੀਤ ਸਿੰਘ ਵਾਸੀ ਡੱਲਾ ਮੋਗਾ ਤੋਂ ਗ੍ਰਿਫਤਾਰ ਜਿਹੜੇ ਨੇ ਉਹ ਕੀਤੇ ਗਏ ਨੇ। ਉੱਥੇ ਗੈਂਗਸਟਰ ਰਾਵਣ ਵਿਰੁੱਧ ਪਹਿਲਾਂ ਹੀ ਜਿਹੜੇ ਅਠਾਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਦੋਰਾਹਾ ਦੇ ਵਿੱਚ ਹਮਲਾ ਕਰਨ ਦਾ ਮਾਮਲਾ ਦਰਜ ਹੈ, ਜੋ ਕਿ ਉਸ ਵਿਰੁੱਧ ਮੋਹਾਲੀ ਦੇ ਵਿੱਚ ਅਸਲਾ ਐਕਟ ਤਹਿਤ ਕੇਸ ਚੱਲ ਰਿਹਾ ਹੈ। ਅਮਰਦੇਸ਼ ਗੈਰੀ ਜਿਹੜੇ ਖਿਲਾਫ ਉਹਦੇ ਸ਼੍ਰੀ ਫਤਿਹਗੜ੍ਹ ਸਾਹਿਬ ਤੇ ਲੁਧਿਆਣਾ ਦਿਹਾਤੀ ਦੇ ਵਿੱਚ ਕੇਸ ਦਰਜ ਨੇ। ਪਵਨਦੀਪ ਸਿੰਘ ਲਵੀ ਖਿਲਾਫ ਲੁਧਿਆਣਾ ਦਿਹਾਤੀ ਦੇ ਵਿੱਚ ਹਮਲਾ ਕਰਨ ਦਾ ਮਾਮਲਾ ਹੈ ਅਤੇ ਗੁਰਪ੍ਰੀਤ ਸਿੰਘ ਡੱਲਾ ਖਿਲਾਫ ਅਗਵਾ ਕਰਨ ਦਾ ਮਾਮਲਾ ਦਰਜ ਹੈ, ਜਿਸ ਦੇ ਵਿੱਚ ਉਸ ਨੂੰ ਭਗੌੜਾ ਐਲਾਨਿਆ ਗਿਆ ਸੀ।
ਮਾਨਯੋਗ ਐਸਐਸਪੀ ਡਾਕਟਰ ਜੋਤੀ ਯਾਦਵ, ਉਹਨਾਂ ਦੀਆਂ ਹਦਾਇਤਾਂ ਤੇ ਸਾਡੇ ਇੱਕ, ਜਿਵੇਂ ਕਿ ਤੁਹਾਨੂੰ ਪਤਾ ਹੈਗਾ, ਇੱਕ ਇੱਕ ਸੋਲਾਂ ਛੇ ਨੂੰ ਇੱਕ ਮੁਕੱਦਮਾ ਦਰਜ ਹੋਇਆ ਸੀ ਇੱਕ ਸੌ ਛੇ ਨੰਬਰ। ਅੱਜ ਉਹਦੇ ਬਾਰੇ ਮੈਂ ਤੁਹਾਨੂੰ ਪਹਿਲੇ ਦੱਸਿਆ ਸੀ ਪ੍ਰੈਸ ਦੇ ਵਿੱਚ। ਅੱਜ ਸਵੇਰੇ ਚਾਰ ਸਵਾ ਚਾਰ ਵਜੇ ਸਾਡੇ ਐਸਐਚਓ ਸਿਟੀ ਟੂ ਤਰਵਿੰਦਰ ਕੁਮਾਰ ਬੇਦੀ ਸਮੇਤ ਐਸਐਚਓ ਸਾਈਬਰ ਅ, ਨਰਪਿੰਦਰ, ਇਹ ਆਪਣੀ ਆਪਣੀ ਪੁਲਿਸ ਪਾਰਟੀ ਦੇ ਨਾਲ ਦੋਨੇ ਜਣੇ, ਇਹਨਾਂ ਚੋਂ ਇੱਕ ਮੁਲਜ਼ਮ ਹੈ ਗੈਰੀ ਉਰਫ ਰਾਵਣ ਵਾਸੀ ਲਲਤੋਂ ਲੁਧਿਆਣਾ, ਉਹ ਤੋਂ ਇੱਕ ਹਥਿਆਰ ਦੀ ਰਿਕਵਰੀ ਕਰਾਉਣ ਵਾਸਤੇ ਸਤਾਈ ਐਵੀਡੈਂਸ ਐਕਟ ਦੇ ਤਹਿਤ ਜੋ ਉਹਨੇ ਪੁੱਛਗਿੱਛ ਦੇ ਦੌਰਾਨ ਦੱਸਿਆ ਸੀਗਾ, ਉਹ ਮੌਕੇ ਤੇ ਜਦੋਂ ਗਏ ਤੇ ਮੌਕੇ ਤੇ ਉੱਥੇ ਹਥਿਆਰ ਦੀ ਜਦੋਂ ਜਿੱਥੇ ਉਹਨੇ ਲਕਾਸ਼ ਪਾ ਕੇ ਦਰਖਤ ਦੇ ਥੱਲੇ ਰੱਖਿਆ ਸੀ, ਉਹਨੇ ਉਹਦੀ ਬਰਾਮਦਗੀ ਦੇ ਸਮੇਂ ਹਥਿਆਰ ਚੁੱਕ ਕੇ ਯਕਦਮ ਪੁਲਿਸ ਹਿਰਾਸਤ ਚੋਂ ਭੱਜਣ ਦੇ ਲਈ ਫਾਇਰ ਕੀਤਾ। ਫਾਇਰ ਜਿਹੜਾ ਹੈਗਾ ਦਰਖਤ ਵਿੱਚ ਲੱਗਿਆ। ਸਾਡੀ ਪੁਲਿਸ ਪਾਰਟੀ ਨੇ ਨਾਲ ਦੀ ਨਾਲ ਸਾਡੇ ਐਸਐਚਓ ਸਾਹਿਬ।